ਤੇ ਮਾਤਾ ਗੁਜਰੀ ਜੀ ਦੇ ਸ਼ਹਾਦਤ ਦਿਹਾੜੇ ਨੂੰ ਸਮਰਪਿਤ, ਜੋ ਕਿ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਪ੍ਰੇਰਿਤ ਕੀਤਾ ਗਿਆ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਾਗਮ ਹੈ ਤੇ ਸਾਰੇ ਬੱਚੇ ਕਾਪੀਆਂ ਉੱਤੇ ਵਾਹਿਗੁਰੂ ਸਿਮਰਨ ਲਿਖਣਗੇ। ਵੱਧ ਤੋਂ ਵੱਧ ਬੱਚਿਆਂ ਨੇ ਹੁੰਗਾਰਾ ਭਰਿਆ, ਕਾਪੀਆਂ ਦੇ ਉੱਤੇ ਵਾਹਿਗੁਰੂ ਸਿਮਰਨ ਲਿਖਿਆ। ਇਹ ਉਪਰਾਲਾ ਤਾਂ ਕੀਤਾ ਸੀ ਕਿ ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਵੜੇ ਨੇ, ਕਿ ਉਹ ਪਾਸੇ ਹੋ ਕੇ ਮੋਬਾਈਲਾਂ ਤੋਂ ਤੇ ਵਾਹਿਗੁਰੂ ਸਿਮਰਨ ਲਿਖਣ। ਤੇ ਜਦੋਂ ਵੀ ਵਾਹਿਗੁਰੂ ਸਿਮਰਨ ਲਿਖਦੇ ਸੀ, ਉਹਨਾਂ ਦਾ ਮਨ ਵਾਹਿਗੁਰੂ ਬੋਲਦਾ ਸੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪੱਧਰੀ ਗੁਰਦੁਆਰਾ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਦੀ ਅਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਉਪਰਾਲਾ ਕੀਤਾ ਸੀ ਕਿ ਬੱਚਿਆਂ ਨੂੰ ਵਾਹਿਗੁਰੂ ਕਾਪੀਆਂ ਤੇ ਸਿਮਰਨ ਲਿਖਣ ਵਾਸਤੇ ਪ੍ਰੇਰਿਤ ਕੀਤਾ ਸੀ। ਉਹ ਕਿਉਂ ਕੀਤਾ ਸੀ ਕਿ ਬੱਚੇ ਮੋਬਾਈਲਾਂ ਦੇ ਵਿੱਚ ਬੜੇ ਵੜ ਚੁੱਕੇ ਨੇ, ਕਿਉਂਕਿ ਕਲਯੁੱਗ ਦਾ ਭਿਆਨਕ ਸਮਾਂ ਹੈ। ਉਹਨਾਂ ਨੂੰ ਪਾਸੇ ਕਰਨ ਵਾਸਤੇ ਇਹ ਇੱਕ ਉਪਰਾਲਾ ਕੀਤਾ ਸੀ, ਜਿਹਦੇ ਵਿੱਚ ਬੱਚਿਆਂ ਨੇ ਵੱਧ ਤੋਂ ਵੱਧ ਹੁੰਗਾਰਾ ਭਰਿਆ ਹੈ। ਕਾਫੀ ਬੱਚਿਆਂ ਨੇ ਵਾਹਿਗੁਰੂ ਸਿਮਰਨ ਕਾਪੀਆਂ ਤੇ ਲਿਖਿਆ ਹੈ। ਉਹ ਸਾਡੇ ਕੋਲ ਜਮ੍ਹਾਂ ਹੋਈਆਂ ਤੇ ਅੱਜ ਅੰਮ੍ਰਿਤਸਰ ਤੋਂ ਗੁਰਮੁਖ ਪਿਆਰੇ ਆਏ ਸੀ। ਸ਼ਹੀਦੀ ਦਿਹਾੜਿਆਂ ਤੇ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ ਸੀ। ਅੰਮ੍ਰਿਤਸਰ ਤੋਂ ਵੀ ਗੁਰਮੁਖ ਪਿਆਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕੋਟਾਨ ਕੋਟ ਲੱਖ ਲੱਖ ਸ਼ੁਕਰ ਕਰਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਿ ਉਹਨਾਂ ਨੇ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲਈ ਹੈ। ਤੇ ਜਿੱਥੋਂ ਤੱਕ ਨਾਨਕ ਨਾਮ ਲੇਵਾ ਸੰਗਤਾਂ ਵੱਸਦੀਆਂ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜੇ ਤੁਹਾਨੂੰ ਇਹ ਉਪਰਾਲਾ ਬਹੁਤ ਚੰਗਾ ਲੱਗਾ ਹੈ ਤੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਅਸੀਂ ਪਿੰਡਾਂ ਲੈਵਲਾਂ ਤੇ ਜਾ ਕੇ ਇਹ ਜਿਹੜਾ ਉਪਰਾਲਾ ਕਰੀਏ ਕਿ ਬੱਚੇ ਜਿਹੜੇ ਗੁਰਸਿੱਖੀ ਦੇ ਨਾਲ ਜੁੜ ਜਾਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜਨ, ਕਿ ਇਹ ਜਿਹੜੇ ਉਪਰਾਲੇ ਕੀਤੇ ਜਾਣ ਕਿ ਬੱਚਿਆਂ ਨੂੰ ਭਾਵੇਂ ਲਾਲਚ ਲਾ ਲਓ, ਕਿਉਂਕਿ ਬਾਬੇ ਫਰੀਦ ਦੀ ਮਾਤਾ ਨੇ ਵੀ ਸ਼ੱਕਰ ਦਾ ਲਾਲਚ ਦੇ ਕੇ ਬਾਬੇ ਫਰੀਦ ਨੂੰ ਗੁਰਬਾਣੀ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਜੋੜ ਦਿੱਤਾ ਸੀ ਤੇ ਅੱਜ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ। ਇਹ ਉਪਰਾਲਾ ਅਸੀਂ ਕੀਤਾ ਹੈ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਗੁਰਸਿੱਖੀ ਦੇ ਨਾਲ ਜੁੜ ਜਾਣ ਤੇ ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਸਨਮਾਨ ਕਰਾਂਗੇ। ਜਿਹੜੇ ਬੱਚੇ ਵਾਹਿਗੁਰੂ ਜਾਂ ਸਹਿਜ ਪਾਠ ਕਰਨਗੇ, ਬਾਣੀ ਪੜ੍ਹਨਗੇ, ਗੁਰੂ ਘਰ ਅੰਮ੍ਰਿਤ ਵੇਲੇ ਉੱਠ ਕੇ ਜਾਣਗੇ, ਅੰਮ੍ਰਿਤ ਛਕਣਗੇ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਸੇਵਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲੈਣ। ਜੇ ਆਪ ਸੰਗਤ ਨੂੰ ਉਪਰਾਲਾ ਸਾਡਾ ਚੰਗਾ ਲੱਗਾ ਹੈ ਤੇ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਅਸੀਂ ਪਿੰਡਾਂ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਬੱਚਿਆਂ ਨੇ ਭਾਗ ਲਿਆ ਤੇ ਕਿੰਨੀ ਉਮਰ ਦੇ ਬੱਚੇ ਸੀ?
ਇਹ ਜੀ ਪਹਿਲੀ ਤੋਂ ਲੈ ਕੇ ਵਿੱਚ ਬੱਚੇ UKG ਦੇ ਵੀ, ਉਸ ਛੋਟਿਆਂ ਬੱਚਿਆਂ ਤੋਂ ਲੈ ਕੇ ਪਲੱਸ 2 ਤੱਕ, ਕਈ ਵੱਡਿਆਂ ਨੇ ਵੀ ਲਿਖਿਆ। ਕੁਝ ਬੱਚਿਆਂ ਨੇ ਸੁਖਮਨੀ ਸਾਹਿਬ ਦੇ ਦੋ ਪਾਠ ਰੋਜ਼ ਕੀਤੇ ਨੇ, ਕਿਸੇ ਨੇ ਚੌਪਈ ਸਾਹਿਬ ਦੇ ਪੰਜ ਪਾਠ ਰੋਜ਼ ਕੀਤੇ ਨੇ, ਕਿਸੇ ਨੇ ਜਪਜੀ ਸਾਹਿਬ ਦੇ ਪੰਜ ਪਾਠ ਰੋਜ਼ ਕੀਤੇ ਨੇ।
ਕਿੰਨੇ ਕੁ ਬੱਚੇ ਸੀ ਟੋਟਲ?
ਬੱਚੇ ਟੋਟਲ 150 ਤੋਂ ਵੱਧ ਹੀ ਬੱਚੇ ਨੇ।
ਕੀ ਮੈਸੇਜ ਦੇਣਾ, ਸੁਨੇਹਾ ਦੇਣਾ ਚਾਹੋਗੇ ਪਰਿਵਾਰ ਨੂੰ ਜਾਂ ਉਹਨਾਂ ਦੇ ਮਾਤਾ ਪਿਤਾ ਨੂੰ?
ਮੈਂ ਤੇ ਇਹੋ ਮੈਸੇਜ ਸਾਰੀ ਸੰਗਤ ਨੂੰ ਵੀ, ਜਿਨ੍ਹਾਂ ਬੱਚਿਆਂ ਨੇ ਵਾਹਿਗੁਰੂ ਸਿਮਰਨ ਲਿਖਿਆ, ਮੈਂ ਤੇ ਮਾਤਾ ਪਿਤਾ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਵੀ ਗੁਰੂ ਘਰ ਆਉਣ ਤੇ ਕਿਉਂਕਿ ਬੱਚਿਆਂ ਨੂੰ ਪ੍ਰੇਰਿਤ ਉਹਨਾਂ ਹੀ ਕਰਨਾ ਕਿ ਜੇ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਕਿਉਂਕਿ ਜਿਹੜਾ ਕੰਮ ਮਾਤਾ ਪਿਤਾ ਕਰਨਗੇ ਉਹ ਬੱਚੇ ਕਰਨਗੇ।
ਤੇ ਇਸ ਕਰਕੇ ਮੈਂ ਤੇ ਇਹ ਮੈਸੇਜ ਦੇਣਾ ਹੈ ਕਿ ਵੱਧ ਤੋਂ ਵੱਧ ਗੁਰੂ ਘਰ ਮਾਤਾ ਪਿਤਾ ਆਉਣ। ਜੇ ਮਾਤਾ ਪਿਤਾ ਆਉਣਗੇ ਤੇ ਬੱਚੇ ਵੀ ਜਾਣਗੇ ਵੀ ਸਾਡਾ ਮਾਤਾ ਪਿਤਾ ਗੁਰੂ ਘਰ ਜਾਂਦਾ ਹੈ, ਅਸੀਂ ਵੀ ਜਾਈਏ। ਤੇ ਇਸ ਕਰਕੇ ਮੇਰਾ ਇਹੋ ਮੈਸੇਜ ਹੈ ਕਿ ਵੱਧ ਤੋਂ ਵੱਧ ਗੁਰੂ ਘਰ ਸੰਗਤ ਆਵੇ ਤੇ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਪ੍ਰੇਰੇ ਕਿ ਗੁਰੂ ਘਰ ਜਿਹੜੀ ਵੀ ਅਨਾਉਂਸਮੈਂਟ ਹੁੰਦੀ ਹੈ, ਭਾਵੇਂ ਵਾਹਿਗੁਰੂ ਸਿਮਰਨ ਲਿਖਣ ਦੀ ਹੈ, ਭਾਵੇਂ ਬਾਣੀ ਪੜ੍ਹਨ ਦੀ ਹੈ, ਭਾਵੇਂ ਸਿੱਖਣ ਦੀ ਹੈ, ਭਾਵੇਂ ਨਾਮ ਜਪਣ ਦੀ, ਵੱਧ ਤੋਂ ਵੱਧ ਮਾਤਾ ਪਿਤਾ ਆਉਣ ਤੇ ਆਪਣੇ ਬੱਚਿਆਂ ਨੂੰ ਪ੍ਰੇਰ ਕੇ ਲਿਆਉਣ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀਏ।
ਕਿਹੜੀ ਸੰਸਥਾ ਤੋਂ?
ਅਸੀਂ ਨਿਸ਼ਕਾਮ ਸੇਵਕ ਜਥਾ ਜੀ ਸਾਡਾ।
ਅੱਜ ਕੀ ਕੀਤਾ ਇਸ ਪਿੰਡ ਵਿੱਚ?
ਸਭ ਤੋਂ ਪਹਿਲਾਂ ਤੇ ਮੈਂ ਇਸ ਪਿੰਡ ਦੀ ਕਮੇਟੀ ਦਾ, ਆਪਣੇ ਗ੍ਰੰਥੀ ਸਿੰਘ ਜੀ ਦਾ, ਸਾਰਿਆਂ ਦਾ, ਪ੍ਰਧਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਣਾ ਇਹ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ। ਭਾਈ ਗੁਰਦਾਸ ਜੀ ਆਖਦੇ ਨੇ, "ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ।" ਇੱਕ ਬੱਚੇ ਨੂੰ ਇੱਕ ਸ਼ਬਦ ਸਿਖਾ ਦੇਣ ਦਾ ਪੁੰਨ ਹੈਗਾ 100 ਮੰਦਰ ਦਾਨ ਕਰ ਦੇਣਾ। ਤੇ ਇੱਥੇ ਤੇ ਸਾਡੀ ਕਮੇਟੀ, ਸਾਡੇ ਬਾਬਾ ਜੀ ਘੱਟੋ ਘੱਟ 70-80 ਬੱਚਿਆਂ ਨੂੰ ਬਾਣੀ ਦੇ ਲੜ ਲਾ ਰਹੇ ਨੇ। ਸਿੱਖ ਧਰਮ ਦੇ ਵਿੱਚ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਕਿਸੇ ਨੂੰ ਬਾਣੀ ਦੇ ਲੜ ਲਾ ਦੇਣਾ। ਸੋ ਮੈਂ ਇੱਥੋਂ ਦੀ ਕਮੇਟੀ, ਇੱਥੋਂ ਦੇ ਪ੍ਰਬੰਧਕ, ਇੱਥੋਂ ਦੇ ਗ੍ਰੰਥੀ ਸਿੰਘ ਜੀ ਦਾ ਬਹੁਤ ਰਿਣੀ ਹਾਂ ਕਿ ਉਹ ਆਪਣੀ ਨਵੀਂ ਪਨੀਰੀ ਨੂੰ ਸਾਂਭ ਰਹੇ ਨੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ ਜੀ ਕਿ ਅੱਜ ਪੰਜਾਬ ਵਿੱਚ ਬਹੁਤ ਭਾਰੀ ਸਮੱਸਿਆ ਹੈ ਹਰ ਤਰ੍ਹਾਂ ਦੀ, ਭਾਵੇਂ ਤੁਸੀਂ ਨਸ਼ੇ ਦੀ ਲੈ ਲਓ, ਭਾਵੇਂ ਬੋਲੀ ਦੀ ਲੈ ਲਓ, ਭਾਵੇਂ ਸੱਭਿਆਚਾਰ ਦੀ ਲੈ ਲਓ, ਭਾਵੇਂ ਕਰਜ਼ੇ ਦੀ ਲੈ ਲਓ, ਭਾਵੇਂ ਕਲੇਸ਼ ਦੀ ਲੈ ਲਓ। ਅੱਜ ਹਰ ਘਰ 'ਚ ਨਸ਼ਾ ਹੈ, ਟੈਨਸ਼ਨ ਹੈ, ਦੁੱਖ ਨੇ, ਕਲੇਸ਼ ਨੇ, ਪਰ ਕਾਰਨ ਇੱਕੋ ਹੀ ਹੈ, ਅਸੀਂ ਬਾਣੀ ਤੋਂ ਖੁੰਝੇ ਹੋਏ ਹਾਂ। ਜਦ ਅੱਜ ਤੋਂ 40-45 ਸਾਲ ਪਹਿਲਾਂ ਸਾਡੇ ਘਰਾਂ 'ਚ 10-10, 12-12 ਭਰਜਾਈਆਂ ਇਕੱਠੀਆਂ ਰਹਿੰਦੀਆਂ ਸੀ, ਘਰ 'ਚ ਕੋਈ ਦੁੱਖ ਕਲੇਸ਼ ਨਹੀਂ ਸੀ ਹੁੰਦਾ। ਅੱਜ ਅਸੀਂ ਚਾਰ ਜੀ ਹੁੰਨੇ ਆਂ ਤੇ ਸਾਡੇ ਘਰੋਂ ਦੁੱਖ ਕਲੇਸ਼ ਨਹੀਂ ਮੁੱਕ ਰਹੇ, ਭਾਵੇਂ ਕੋਈ ਕਰੋੜਪਤੀ ਹੈ ਤੇ ਭਾਵੇਂ ਕੋਈ ਗਰੀਬ ਹੈ। ਕਾਰਨ ਇੱਕੋ ਹੀ ਹੈ, ਅਸੀਂ ਬਾਣੀ ਤੋਂ ਖੁੰਝ ਗਏ ਹਾਂ। ਸੋ ਸਾਰੇ ਹੀ ਸੁੱਖਾਂ ਦਾ ਇੱਕੋ ਹੀ ਮੂਲ ਹੈ, ਉਹ ਹੈ ਗੁਰਬਾਣੀ, ਉਹ ਹੈ ਮੂਲ ਮੰਤਰ। ਸੋ ਅਸੀਂ ਇਹਨਾਂ ਨੂੰ ਮੂਲ ਮੰਤਰ ਦੇ ਲੜ ਲਾਇਆ ਹੈ, ਇਹਨਾਂ ਨੂੰ ਮੂਲ ਮੰਤਰ ਦਾ ਜਾਪ ਕਰਵਾਉਂਦੇ ਹਾਂ। ਸਾਰੇ ਜਿੱਥੇ ਜਿੱਥੇ ਆਵਾਜ਼ ਪਹੁੰਚ ਰਹੀ ਹੈ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਸਿਰਫ ਆਪਣੇ ਆਪਣੀ ਪਨੀਰੀ ਨੂੰ ਮੂਲ ਮੰਤਰ ਦੇ, ਗੁਰਬਾਣੀ ਦੇ ਨਾਲ ਜੋੜੋ, ਸਾਰੀਆਂ ਸਮੱਸਿਆਵਾਂ ਆਪ ਖਤਮ ਹੋ ਜਾਣਗੀਆਂ।